ਖੇਤੀਬਾੜੀ ਦੇ ਅੰਦਰ ਜਦੋਂ ਆਪਾਂ ਖੇਤੀਬਾੜੀ ਨੀਤੀ ਦੀ ਗੱਲ ਕਰਦੇ ਹਾਂ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਸਹੂਲੀਅਤ ਲਈ ਦੱਸ ਸਕਦੇ ਹੋ ਕਿ ਸਰਕਾਰ ਦਾ ਵਿਜ਼ਨ ਕੀ ਹੈ, ਸੁਪਨਾ ਕੀ, ਆਉਣ ਵਾਲੇ ਸਮੇਂ ਦੇ ਅੰਦਰ ਕੀ ਬਿਹਤਰ ਹੋਏਗਾ?
ਅਸਲ ਵਿੱਚ ਨਾ ਜੀ, ਜਿਹੜੀ ਪੰਜਾਬ ਵਿੱਚ ਇੱਕ ਤਾਂ ਇਨਕਮ ਦੀ ਗੱਲ ਹੀ ਸਾਰੇ ਹਰ ਇੱਕ ਕਿਸਾਨ ਭਰਾ ਨੂੰ ਹੁੰਦੀ ਹੈ।
ਜੀ।
ਉਹਦੇ 'ਤੇ ਜਦੋਂ ਸਾਰਾ ਪੰਜਾਬ ਇੱਕ ਤਰ੍ਹਾਂ ਦਾ ਲੈ ਲਈਦਾ ਤੇ ਉਹ ਠੀਕ ਨਹੀਂ ਆ ਰਿਹਾ। ਖੇਤੀ ਨੀਤੀ 'ਚ ਇੱਕ ਤਾਂ ਸੈਕਟਰ ਵਾਈਜ਼, ਜਿਹੋ ਜਿਹੀ ਜ਼ਮੀਨ ਉਹੋ ਜਿਹੀ ਫਸਲ ਬੀਜਣ ਵਾਸਤੇ, ਉਸ ਫਸਲ ਵਾਸਤੇ ਜਿਹੜੀਆਂ ਸਹੂਲਤਾਂ ਜਿੰਨੀਆਂ ਵੀ ਵੱਧ ਤੋਂ ਵੱਧ ਦਿੱਤੀਆਂ ਜਾਣਗੀਆਂ ਦੇਣੀਆਂ, ਸਾਰੇ ਪੰਜਾਬ ਨੂੰ ਉਸ ਤਰ੍ਹਾਂ ਦੀਆਂ ਨਹੀਂ।
ਠੀਕ ਹੈ, ਉਹ
ਜਿਹੜਾ ਉੱਧਰਲਾ ਜਿੱਥੇ ਸਰਦਾ ਹੈ ਉੱਥੇ ਜੇ ਝੋਨੇ ਦੀ ਝੋਨਾ ਵੀ ਜੇ ਬੀਜਣਾ ਪਵੇ ਤਾਂ ਬਾਸਮਤੀ ਵਾਲੇ ਪਾਸੇ ਆਈਏ, ਪਾਣੀ ਥੋੜ੍ਹੇ ਦੀ ਲੋੜ ਹੋਵੇ, ਖਾਦਾਂ ਥੋੜ੍ਹੀਆਂ ਦੀ ਲੋੜ ਹੋਵੇ।
ਠੀਕ,
ਸਬਜ਼ੀਆਂ, ਫਲਾਂ, ਕੁਛ ਜੰਗਲਾਤ, ਕਿਉਂਕਿ ਹੈ ਤਾਂ ਔਖੀ ਗੱਲ, ਪਰ ਜੇ ਥੋੜ੍ਹਾ ਪ੍ਰੇਰ ਕੇ ਲੋਕਾਂ ਨੂੰ ਵੀ ਕੁਛ ਹਿੱਸਾ ਉਹ 5-7 ਸਾਲਾਂ 'ਚ ਨਾਲੇ ਤਾਂ ਸਾਡੀ ਆਮਦਨ ਚੰਗੀ ਹੋ ਸਕਦੀ ਹੈ, ਨਾਲੇ ਦੂਸਰੇ ਪਾਸਿਓਂ ਥੋੜ੍ਹਾ ਸਾਡਾ ਪਾਣੀ ਬਚਣ ਲੱਗ ਜੂ, ਸਾਡੀ ਉੱਧਰਲੇ ਪਾਸੋਂ ਮਿਹਨਤ ਵੀ ਘਟਣ ਲੱਗ ਜੂ।
ਹੂੰ ਜੀ,
ਜੇ ਕਿਸੇ ਕੋਲ ਜ਼ਿਮੀਂਦਾਰ ਕੋਲੇ 10 ਕਿੱਲੇ ਜ਼ਮੀਨ ਆ, ਉਹ 10 ਦੇ ਵਾਸਤੇ ਸਾਰਾ ਕੁਛ ਕਰਨ ਲਈ ਤਿਆਰ ਰਹਿੰਦਾ। ਜੇ ਉਹ 2-2.5 ਕਿੱਲੇ, 2 ਕਿੱਲੇ, ਜੇ ਉਹ ਇਹੋ ਜਿਹੀ ਲੱਕੜ ਦੀ ਵੀ ਹਰ ਵਕਤ ਲੋੜ ਹੈ, ਕੀਮਤ ਵੀ ਹੁੰਦੀ ਹੈ। ਸੋ ਸੋਚਿਆ ਤਾਂ ਹੈ ਵੀ ਚੰਗੇ ਪਾਸੇ ਕੋਈ ਜਿਹਦੇ ਨਾਲ, ਕਿਉਂਕਿ ਪੰਜਾਬ ਕੋਲ ਇੱਕੋ ਸਾਡੇ ਕੋਲ ਖੇਤੀ ਹੈ, ਹੋਰ ਅਸੀਂ ਬਹੁਤਾ ਕੁਛ ਨਹੀਂ ਕਰਦੇ।
ਬਿਲਕੁਲ
ਇਹਦੇ ਨਾਲ ਹੀ ਲੱਗਦੇ ਉਹ ਪ੍ਰੋਜੈਕਟ, ਜਿਵੇਂ ਕੋਈ ਜਿੱਥੇ ਜਿੱਥੇ ਲੋੜ ਹੋਊਗੀ ਉਹ ਲਾ ਕੇ ਕਿਸਾਨੀ ਦਾ ਜੋ ਭਲਾ ਹੋ ਸਕਦਾ, ਇਹਦੇ ਨਾਲ ਪੰਜਾਬ ਦਾ ਭਲਾ ਹੋਊ, ਸਾਰਾ ਹੀ ਖੁਸ਼ਹਾਲ ਹੋਵਾਂਗੇ। ਇਹਦੇ ਨਾਲ ਹੀ ਜੇ ਵਪਾਰੀ ਵੀ ਕਹਿ ਲਈਏ ਅਤੇ ਜੇ ਵਪਾਰੀ, ਕਿਸਾਨ, ਮਜ਼ਦੂਰ ਸਾਰੇ ਖੁਸ਼ਹਾਲ ਹੈ ਤਾਂ ਫਿਰ ਸਰਕਾਰ ਵੀ ਖੁਸ਼ਹਾਲ ਆ।
ਜੀ,
ਅਕਸਰ ਤਾਂ ਸਾਈਕਲਿੰਗ ਜਿਹੜੀ ਹੈਗੀ
ਬਿਲਕੁਲ,
ਹੈ ਜਿਹੜੀ ਪੈਸੇ ਦੀ ਇਕਨੋਮਿਕਲੀ ਇੱਕ ਦੂਸਰੇ ਦੀ ਘੁੱਕ ਕੇ ਆਉਂਦੀ ਹੈ ਨਾ, ਜਿਹੜੀ ਗੇੜਾ ਕੱਢ ਕੇ ਆਉਂਦੀ।
ਹੂੰ।